ਰਿਟਾਇਰਡ ADGP Gurinder Singh Dhillon ਅਤੇ ਉਹਨਾਂ ਦੇ ਸਾਥੀਆਂ ਵੱਲੋਂ park hospital ਨਾਲ ਮਿਲ ਕੇ CDKS ਭਵਨ patiala ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਸਮਾਜ ਨੂੰ ਜ਼ਰੂਰਤ ਹੈ ਕਿ ਸਿਹਤ ਕ੍ਰਾਂਤੀ ਲਿਆਉਣ ਦੀ, ਸਿਹਤ ਵੱਲ ਧਿਆਨ ਦੇਣ ਦੀ, ਤਾਂ ਜੋ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਭਵਿੱਖ ਨੂੰ ਬਚਾਇਆ ਜਾ ਸਕੇ। ਇਸ ਮੌਕੇ ਉਹਨਾਂ ਵੱਲੋਂ ਜੋ ਕੈਂਪ ਦੇ ਵਿੱਚ ਮਰੀਜ਼ ਪਹੁੰਚ ਰਹੇ ਸਨ, ਉਹਨਾਂ ਨੂੰ ਬੂਟੇ ਵੀ ਵੰਡੇ ਗਏ ਤਾਂ ਜੋ ਵਾਤਾਵਰਣ ਨੂੰ ਬਚਾਇਆ ਜਾ ਸਕੇ।
ਇਹ ਕੈਂਪ ਸਾਡਾ ਇੱਕ ਕਲੱਬ 21 ਹੈ ਪੰਜਾਬ, ਜਿਹਦਾ ਹੈੱਡਕੁਆਟਰ ਲੁਧਿਆਣਾ ਹੈ। ਮੈਂ ਉਸ ਦਾ ਫਾਊਂਡਰ ਤੇ ਪੇਟਰਨ ਹੈ ਔਰ ਸਾਡੇ ਜਿਹੜੇ ਮੈਂਬਰਸ ਨੇ, ਉਹ ਤਕਰੀਬਨ ਸਾਰੇ ਵੈਲ ਟੂ do industrialist ਨੇ ਔਰ ਇਹ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਨੇ, ਜਿਹਦੇ 'ਚ ਇਹਦੇ ਤਿੰਨ ਹਿੱਸੇ ਨੇ: ਹੈਲਥ ਐਂਡ ਵੈਲਬੀਇੰਗ, ਫਿਰ sports, academic and skill building, ਔਰ ਤਿੰਨਾਂ ਦੇ ਸੈਪਰੇਟ ਐਗਜ਼ੈਕਟਿਵ ਹੈੱਡ ਨੇ। ਤੁਸੀਂ ਸ਼ਾਇਦ ਬੋਰਡ ਤੇ ਦੇਖਿਆ ਹੋਵੇਗਾ, ਤਿੰਨ ਪੰਜਾਂ ਦੇ ਨਾਂ ਦੇ ਵਿੱਚ ਉਹਨਾਂ ਦੇ ਸੀਗਾ। ਮੈਂ ਜਦੋਂ ਪੁਲਿਸ ਦੇ ਵਿੱਚ ਦੇਖਿਆ ਸੀਗਾ ਕਿ ਸਾਡੀ ਮੈਡੀਕਲ ਹੈਲਥ ਅਵੇਅਰਨੈਸ ਬਹੁਤ ਘੱਟ ਆ। ਇਹ ਸਾਡਾ ਇੱਕ ਆਊਟਰੀਚ ਪ੍ਰੋਗਰਾਮ ਹੈ ਜਿਹੜਾ ਕਲੱਬ 21 ਔਰ park hospital, park hospital ਵੀ ਸਾਡੇ ਨਾਲ ਜਿਹੜਾ ਸਹਿਯੋਗ ਦੇ ਰਹੇ ਨੇ। It is totally charitable ਔਰ ਜਿਹੜੀ ਵੀ ਕੋਈ ਐਕਸਪੈਂਡੀਚਰ ਇਨਵੋਲਵਡ ਹੋ ਰਿਹਾ, ਉਸ ਕਲੱਬ 21 ਕਰ ਰਿਹਾ ਜਾਂ ਉਹਨਾਂ ਦੀ ਟੀਮ ਦੇ ਮੈਂਬਰ ਕਰ ਰਹੇ। ਇਹਦਾ ਮਕਸਦ ਸਿਰਫ ਇੰਨਾ ਆ ਕਿ ਜੇ ਤੁਹਾਡੀ ਸਿਹਤ ਠੀਕ ਆ ਤੇ ਤੁਸੀਂ ਸਾਰੀ ਦੁਨੀਆ ਤੁਹਾਡੇ ਲਈ ਠੀਕ ਹੈ। ਔਰ ਇਹ ਸਾਰਾ ਤਜਰਬਾ ਅਸੀਂ ਦੇਖਿਆ ਆ ਕਿ ਜਦੋਂ ਤੋਂ ਸਾਡੀ 80,000 ਦੀ ਪੁਲਿਸ ਦਾ ਐਨੂਅਲ ਮੈਡੀਕਲ ਚੈੱਕਅਪ ਹੋਣ ਲੱਗਿਆ ਸੀਗਾ ਤੇ ਸਾਡੇ ਜਿਹੜੀ ਹੈਲਥ ਅਵੇਅਰਨੈਸ ਲਈ ਜਵਾਨਾਂ 'ਚ ਵਧੀ ਸੀ ਔਰ ਉਸ ਅਵੇਅਰਨੈਸ ਕਰਕੇ ਈਵਨ ਕੋਵਿਡ ਦੇ ਦੌਰਾਨ ਸਾਡੇ ਪੁਲਿਸ ਦਾ ਬਚਾਅ ਹੋਇਆ ਸੀ। ਇਹ ਦੇਖਿਆ ਗਿਆ ਕਿ ਜਦੋਂ ਮੈਂ ਪਿੰਡਾਂ 'ਚ ਇੰਟਰੈਕਟ ਕਰਕੇ ਦੇਖਿਆ ਤੇ ਪਹਿਲੀ ਕਮੀ ਇਹ ਦੇਖੀ ਕਿ ਜਿਹੜੀ ਜਨਰਲ ਪਬਲਿਕ ਹੈ ਰੂਰਲ ਏਰੀਆ ਦੀ ਜਾਂ ਪੂਅਰਰ ਏਰੀਆਸ ਦੀ, ਇਕਨੋਮਿਕਲੀ ਵੀਕਰ ਏਰੀਆਸ ਦੀ, ਉਹਨਾਂ ਦੇ ਜਨਰਲ ਅਵੇਅਰਨੈਸ ਦੀ ਕਮੀ। ਇਹ ਮਕਸਦ ਸਾਡਾ, ਅਸੀਂ ਪਹਿਲਾਂ ਇੱਕ ਕੈਂਪ ਅਲੀਪੁਰ ਲਗਾਇਆ ਸੀ, ਦੋ ਪਿੰਡ ਅਡਾਪਟ ਕੀਤੇ ਨੇ to start as a model, ਲੇਕਿਨ ਇਹ ਦੇਖਿਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਰਨਾ ਕੀ ਹੈ, ਜਾਂ ਉਹ ਚੱਲੀ ਜਾਂਦੇ ਨੇ ਲੇਕਿਨ ਉਹਨਾਂ ਨੂੰ ਅਵੇਅਰਨੈਸ ਨਹੀਂ ਸੀ। park hospital ਦੇ ਚੇਅਰਪਰਸਨ ਨੇ ਜਿਹੜੇ ਮਿਸਟਰ ਗੁਪਤਾ ਓਨਰ ਨੇ, ਉਹਨਾਂ ਦੇ ਬੇਟੇ ਅੰਕਿਤ ਜੀ, ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ, ਜੀ ਮੈਂ ਸਹਿਯੋਗ ਦੇਣ ਨੂੰ ਤਿਆਰ ਹਾਂ, it's a good cause. ਸਾਡਾ ਕਲੱਬ 21 ਪਹਿਲਾਂ ਹੀ ਕਰ ਰਿਹਾ ਸੀ। ਮੈਂ ਦੱਸਣਾ ਚਾਹੂੰਗਾ ਕਿ ਮਨਦੀਪ ਜਿਹੜੇ ਹਾਕੀ ਦੇ ਪਲੇਅਰ, ਜਦੋਂ ਬਡਿੰਗ ਪਲੇਅਰ ਸੀ, ਸਾਡੇ ਕਲੱਬ ਨੇ ਸਪਾਂਸਰ ਕੀਤਾ ਸੀ। ਹੁਣ he is a permanent player of the team. We are happy about that. Similarly, ਇਹ ਕੈਂਪਸ ਜਿਹੜੇ ਨੇ, ਅਸੀਂ ਪੂਰੇ ਡਿਸਟ੍ਰਿਕਟ 'ਚ ਫਾਰ the timing Patiala ਨੂੰ ਕਰ ਰਹੇ ਹਾਂ। ਉਸ ਤੋਂ ਇਲਾਵਾ ਲੁਧਿਆਣਾ, ਫਿਰੋਜ਼ਪੁਰ ਵੀ ਕਰਾਂਗੇ। ਆਈਡੀਆ ਸਿਰਫ ਇੰਨਾ ਆ ਕਿ ਬਈ ਆਪਣੀ ਸਿਹਤ ਬਾਰੇ ਜਾਣਕਾਰੀ ਰੱਖੋ ਔਰ ਅਸੀਂ ਫੋਕਸ ਇਹ ਰੱਖ ਰਹੇ ਹਾਂ ਕਿ ਜਿਹੜੀ ਜਨਰਲ ਚੈੱਕਅਪ ਆ, ECG, BP, ਕੋਈ ਮੈਡੀਕਲ ਇਸ਼ੂਸ ਨੇ, ਸ਼ੂਗਰ, ਗਾਇਨੀ ਦੀਆਂ ਇਸ਼ੂਸ, ਖਾਸ ਕਰਕੇ ਓਲਡ ਪੀਪਲ ਨੂੰ ਹੱਡੀਆਂ ਜੋੜਾਂ ਦਾ ਇਸ਼ੂਸ, ਇਹ ਇਸ ਕੈਂਪ ਦੇ ਵਿੱਚ ਜ਼ਿਆਦਾਤਰ ਕਰ ਰਹੇ ਹਾਂ, ਜਿਹਦੇ ਚ ਅੱਖਾਂ ਵੀ ਜ਼ਰੂਰੀ ਨੇ। ਦਵਾ ਔਰ 3 ਦਿਨ ਵਾਸਤੇ ਮੈਡੀਸਨ ਵੀ ਅਸੀਂ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਮੈਡੀਸਨ ਵੀ ਫ੍ਰੀ ਦਵਾ ਦੇ ਰਹੇ
ਢਿੱਲੋਂ ਸਾਹਿਬ, ਟੈਸਟ ਬੜੇ ਮਹਿੰਗੇ ਹੁੰਦੇ ਜਾ ਰਹੇ, ਟੈਸਟਾਂ ਦੇ ਵੀ ਕੁਛ?
ਹਾਂ। ਜਿਹੜੇ ਦੋ ਪਿੰਡ ਅਡਾਪਟ ਕੀਤੇ ਨੇ ਨਾ ਜੀ, ਉਹ ਮੈਂ ਤੁਹਾਨੂੰ ਆਪਣਾ ਪ੍ਰੋਜੈਕਟ ਪੂਰਾ ਕਰਕੇ ਦੱਸੂੰਗਾ ਕਿ ਜੋ ਕੁਛ ਮੈਂ ਜ਼ਿੰਦਗੀ 'ਚ ਸਿੱਖਿਆ। ਮੈਂ ਜਦੋਂ ਪੋਲਿਟਿਕਸ ਜੁਆਇਨ ਕੀਤੀ ਹੈ ਐਜ਼ ਕਾਂਗਰਸ, ਤੇ ਮੈਂ ਇੱਕ ਕਿਹਾ ਸੀਗਾ ਕਿ ਜੋ ਕੁਛ ਮੈਂ ਜ਼ਿੰਦਗੀ 'ਚ ਆਪਣੇ 30 ਤਿੰਨ ਦਹਾਕੇ ਦੇ ਪੁਲਿਸ 'ਚ ਸਿੱਖਿਆ ਹੈ ਤੇ ਨੈਟਵਰਕ ਬਣਾਇਆ, ਮੈਂ ਸੁਸਾਇਟੀ ਨੂੰ ਉਹ ਸਿੱਖਿਆ, ਆਪਣੀ ਜੋ ਸਿੱਖਿਆ ਆ, ਉਹਨੂੰ ਵਾਪਸ ਦੇਣਾ ਚਾਹੁੰਦਾ। ਉਸ ਸਿੱਖਿਆ ਦੇ ਵਿੱਚੋਂ ਹੀ ਉਹ ਦੋ ਪਿੰਡ ਅਡਾਪਟ ਕੀਤੇ ਨੇ ਤੇ ਹੈਲਥ ਅਡਾਪਟ ਕੀਤੇ ਨੇ।
ਇੱਕ ਤਾਂ ਸੈਫਲੀਪੁਰ, ਦੂਜਾ ਕਿਹੜਾ?
ਇੱਕ ਨੂਰ ਖੇੜੀ ਹੈ ਪਿੰਡ। ਸੋ ਤੀਸਰਾ ਕੰਮ ਜਿਹੜਾ ਮੈਂ ਕਰ ਰਿਹਾ ਆ, ਉਹ ਤੁਸੀਂ ਦੇਖਿਆ ਹੋਊਗਾ ਕਿ ਫਲੱਡ ਪ੍ਰੋਟੈਕਸ਼ਨ ਜਿਹੜੀ ਹੈ Patiala ਦੀ, ਉਹ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਮੀਨ ਸੀ ਲੈਵਲ ਚੈੱਕ ਕਰਦੇ ਹੋ, ਰੋਪੜ ਵਾਲੀ ਸਾਈਡ ਤੋਂ, ਸਰਹੰਦ ਵਾਲੀ ਸਾਈਡ ਤੋਂ, ਜ਼ੀਰਕਪੁਰ ਵਾਲੀ ਸਾਈਡ ਤੋਂ, ਇਹ ਮੋਹਾਲੀ ਵਾਲੀ ਸਾਈਡ ਤੋਂ, ਤੇ ਤੁਸੀਂ ਦੇਖੋਗੇ Patiala ਇੱਕ ਲੋਐਸਟ ਪੁਆਇੰਟ ਹੈ। ਇੱਕ ਇਹਨਾਂ ਨੇ ਬਣਾਇਆ ਹੋਇਆ ਜੀ ਕਿ Patiala ਨੂੰ ਇੱਕ ਵਰ ਆ ਕਿ ਜੇ ਕਿਤੇ ਡੁੱਬੂਗਾ ਤੇ ਪਾਣੀ ਨਾਲ ਡੁੱਬੂਗਾ। ਉਹ ਕੋਈ ਵਰ ਨਹੀਂ ਹੈ। ਤੁਸੀਂ ਬੈਠ ਕੇ ਮੀਨ ਸੀ ਲੈਵਲ ਚੈੱਕ ਕਰੋ। ਸਾਡਾ ਇਹ ਜਿਹੜਾ Patiala ਆ, ਇਹ ਜਿਹੜੀ ਨਦੀ ਬਣੀ ਆ, ਇਸ ਕਰਕੇ ਬਣੀ ਆ ਕਿਉਂਕਿ ਸਾਡੇ ਤੋਂ ਇੱਥੋਂ ਦੀ ਨਿਵਾਣ ਗੁਜ਼ਰਦਾ ਆ, ਮੀਨ ਸੀ ਲੈਵਲ ਘੱਟ ਹੈ। ਉਹਦੇ ਸੈਕੰਡ ਪ੍ਰੋਜੈਕਟ ਜਿਹੜਾ ਸੋਸ਼ਲ ਕਾਜ਼ ਵਾਸਤੇ ਲਿਆ ਆ, ਉਹ ਹੈਗਾ ਫਲੱਡ ਪ੍ਰੋਟੈਕਸ਼ਨ ਦਾ। ਮੈਂ ਆਲਰੇਡੀ ਵਿਜ਼ਿਟ ਕੀਤੀ ਸੀ ਨਦੀ, ਹੁਣ ਇੱਕ ਦੋ ਜਿਹੜੇ ਖਾਲ ਚੱਲਦੇ ਨੇ, ਚੋਆਂ ਨੇ, ਉਹ ਵਿਜ਼ਿਟ ਕਰਨੀਆਂ ਨੇ। ਮੈਂ ਪੰਚਾਇਤਾਂ ਨਾਲ ਗੱਲ ਕੀਤੀ ਹੈ, ਕਿਉਂਕਿ ਨਾ ਹੀ ਮੈਡੀਕਲ ਵਾਸਤੇ ਕਿਸੇ ਪੋਲੀਟੀਕਲ ਡਿਵੀਜ਼ਨ ਦੀ ਜ਼ਰੂਰਤ ਹੈ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਕਿਸੇ ਕਾਸਟ ਦਾ, ਕਿਸੇ ਰਿਲੀਜਨ ਦਾ। ਅਸੀਂ ਉਹਦੀ ਸੇਵਾ ਕਰਨਾ ਚਾਹੁੰਦੇ ਹਾਂ, ਖਿਆਲ ਰੱਖਣਾ ਚਾਹੁੰਦੇ ਹਾਂ, ਉਹਨੂੰ ਜਾਗਰੂਕ ਕਰਾਉਣਾ ਚਾਹੁੰਦੇ ਹਾਂ ਕਿ ਤੁਹਾਨੂੰ ਹੈਲਥ ਦੀ ਜ਼ਰੂਰਤ ਹੈ। ਸਿਮਿਲਰਲੀ ਜਦੋਂ ਫਲੱਡ ਆਉਂਦਾ, ਹੜ੍ਹ ਆਉਂਦਾ, ਉਹਦੇ 'ਚ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਇਹ ਕਿਹੜੀ ਪਾਰਟੀ ਦਾ ਹੈ, ਕਿਹੜੇ ਧਰਮ ਦਾ ਹੈ, ਸਾਰਿਆਂ ਜਣਿਆਂ ਨੂੰ ਇੱਕੋ ਜਿਹਾ ਨੁਕਸਾਨ ਹੋਇਆ। ਤੁਸੀਂ 11 ਜੁਲਾਈ 2023 ਨੂੰ ਜਿਹੜਾ ਫਲੱਡ ਆਇਆ ਸੀ ਤੇ ਜਿਹੜਾ 11 ਜੁਲਾਈ 1993 ਨੂੰ ਫਲੱਡ ਆਇਆ ਹੈਗੇ, ਦੋਨਾਂ ਦਾ ਡੇਟਾ ਕਲੈਕਟ ਕਰੋ ਤੇ ਕਿਸੇ ਨੇ ਇਹ ਦਵੈਤ ਨਹੀਂ ਕੀਤੀ ਕਿ ਇਹ ਕਿਹੜੀ ਪਾਰਟੀ ਦਾ। ਮੈਂ ਔਰ ਮੇਰੀ ਟੀਮ ਨੇ ਨਿਸ਼ਚੈ ਕੀਤਾ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੇ ਸਿਵਿਕ ਕਾਜ਼ਸ ਨੇ, ਇਹ ਪੋਲੀਟੀਕਲ ਕਾਜ਼ ਨੇ, ਜਿਹੜੇ ਸਾਰੇ ਮੈਸੇਜ ਲਈ ਜ਼ਰੂਰੀ ਨੇ, ਉਹਨਾਂ ਨੂੰ ਲੈ ਕੇ ਚੱਲਾਂਗੇ। ਇੱਕ ਵਾਰੀ ਫੇਰ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਜਿੱਥੇ ਅਸੀਂ ਕੈਂਪ ਲਗਾਉਂਦੇ ਆ, ਜਿਹੜੇ ਹਸਪੀਟਲ ਨਾਲ ਅਸੀਂ ਕੋਆਰਡੀਨੇਟ ਕਰਕੇ ਲਵਾਈਏ, ਉਹਨਾਂ ਤੋਂ ਫ੍ਰੀ ਲਵਾਵਾਂਗੇ, ਚੈਰੀਟੇਬਲ ਕਾਸਟ ਦੇਣਗੇ, ਜਿਹੜਾ ਖਰਚਾ ਹੋਏਗਾ ਉਹ ਕਲੱਬ 21 ਕਰੇਗਾ। ਮੈਂ ਸਿਰਫ ਇੰਨੀ ਅਪੀਲ ਕਰਨਾ ਚਾਹੁੰਦਾ ਕਿ ਜਿਹਨੂੰ ਕਿਤੇ ਜ਼ਰੂਰਤ ਹੈ, ਇਸ ਆਊਟਰੀਚ ਪ੍ਰੋਗਰਾਮ ਜਿਹੜਾ ਮੈਂ ਸ਼ੁਰੂ ਕੀਤਾ ਹੈ ਬਤੌਰ politician and through Club 21 and Park Hospital, ਵੱਧ ਤੋਂ ਵੱਧ ਆਇਆ ਕਰੋ। ਆਪਣੀ ਸਿਹਤ ਤੋਂ ਇਲਾਵਾ ਹੋਰ ਕੁਝ ਜ਼ਰੂਰੀ ਨਹੀਂ ਹੈ। ਜੇ ਜਹਾਨ ਹੈ ਤਾਂ ਫੇਰ ਹੀ ਤੁਸੀਂ ਇਹ ਜਾਨ ਹੈ ਤੇ ਫੇਰ ਹੀ ਤੁਹਾਡੇ ਵਾਸਤੇ ਜਹਾਨ। ਸੋ ਇਹ ਮੋਟੋ ਹੈ ਸਾਡਾ ਕਿ ਸਾਨੂੰ ਸਿਹਤ ਵਾਸਤੇ ਸਾਰਿਆਂ ਨੂੰ ਜਾਗਰੂਕ ਕਰਨਾ।
Gurjeet Ramana, Additional CO, Park Hospital Patiala. Doctor ਦੀ ਟੀਮ ਮੈਂ ਲੈ ਕੇ ਆਇਆ ਇੱਥੇ on the request of Dhillon Sahib, ADGP ਸਾਹਿਬ। ਬੜਾ ਸੋਸ਼ਲ ਕਾਜ਼ ਇਹਨਾਂ ਨੇ ਆਰੰਭਿਆ। ਅਸੀਂ ਆਲਰੇਡੀ ਵੀ ਕੈਂਪ ਲਾ ਰਹੇ ਹਾਂ, ਲੇਕਿਨ this is the high sophisticated camp. ਅਸੀਂ ਇਹਦੇ ਵਿੱਚ 3 ਦਿਨ ਦੀ ਫ੍ਰੀ ਜਿਹੜੀ ਮੈਡੀਸਨ ਦਿੰਦੇ ਹਾਂ, ਆਲ ਟਾਈਪਸ ਆਫ ਚੈਕਿੰਗ ਇਹ ਜਿਹੜੀ ਆਲ ਇਸ ਕੈਂਪ ਦੇ ਵਿੱਚ ਫ੍ਰੀ ਹੈਗੀਆਂ। ਤਾਂ ਇਹਦੇ ਜਿਹੜੇ ਹੈਗੇ ਆ ਓਨਰ, ਉਹਨਾਂ ਵੱਲੋਂ ਸਾਨੂੰ ਡਾਇਰੈਕਸ਼ਨ ਹੈਗੀ ਆ ਡਾਕਟਰ ਅੰਕਿਤ ਗੁਪਤਾ ਐਂਡ ਡਾਕਟਰ ਅਜੀਤ ਗੁਪਤਾ ਵੱਲੋਂ। ਤਾਂ ਅਸੀਂ ਹਰ ਟਾਈਮ ਹੀ ਜਿਹੜਾ ਹੈਗਾ ਅਵੇਅਰਨੈਸ ਔਰ ਚੈਰੀਟੇਬਲ ਜਿਹੜੀ ਹੈਗੀ ਉਹ ਕੈਂਪਿੰਗ ਕਰਦੇ ਹਾਂ।
ਤੇ ਸਰ, ਕਿੰਨੇ ਦਿਨ ਚੱਲੂਗਾ ਤੇ ਕਿੰਨੇ ਮਰੀਜ਼ ਹਾਲੇ ਹੁਣ ਤੱਕ ਆ ਚੁੱਕੇ ਹੈ?
ਇਹ ਅਸੀਂ ਹੁਣ ਤੱਕ ਜਿਹੜਾ ਕੈਂਪ ਲਾ ਰਹੇ, ਉਹ 300 ਤੋਂ ਉੱਪਰ ਕੈਂਪ ਲਾ ਚੁੱਕੇ ਹਾਂ park hospital patiala ਵੱਲੋਂ, ਲੇਕਿਨ ਇਹ ਜਿਹੜਾ ਸੈਕੰਡ ਕੈਂਪ ਹੈ, ਇਹ ਢਿੱਲੋਂ ਸਾਹਿਬ ਨੇ ਆਰਗੇਨਾਈਜ਼ ਕੀਤਾ ਹੈ ਔਰ ਜਦ ਤੱਕ ਇਹ ਸਾਡਾ ਸਹਿਯੋਗ ਮੰਗਣਗੇ, ਅਸੀਂ we are ready to pay.
ਕਿਤਨੇ ਮਰੀਜ਼ ਆ ਚੁੱਕੇ ਸਰ ਹੁਣ ਤੱਕ?
ਇਹ ਹੁਣ ਤੱਕ ਜਿਹੜੇ 350 ਕੈਂਪ ਦੇ ਵਿੱਚ ਆ, ਉਹ ਕਰੀਬ ਹੈਗੇ ਨੇ 21,000 ਤੋਂ ਉੱਪਰ, ਜਿਨ੍ਹਾਂ ਨੂੰ ਅਸੀਂ ਫ੍ਰੀ ਮੈਡੀਸਨ ਦੇ ਚੁੱਕੇ ਹਾਂ ਔਰ ਉਹਨਾਂ ਨੂੰ ਜਿਹੜੀ ਹੈਗੀ ਹੈ, ਜੇ ਕੋਈ ਇਨਵੈਸਟੀਗੇਸ਼ਨ ਦੀ ਲੋੜ ਹੈ, ਉਹ ਡਿਸਕਾਊਂਟ ਤੇ ਜਾਂਦੀ ਹੈਗੀ ਹੈ। ਤੇ ਹੁਣ ਹਾਂਜੀ, ਹੁਣ ਜਿਹੜੇ ਇੱਥੇ ਪਿਛਲੇ ਕੈਂਪ ਦੇ ਵਿੱਚ ਇਹਨਾਂ ਦੇ 114 ਸੀਗੇ, ਹੁਣ ਜਿਹੜੇ ਹੈਗੇ ਆਏ 54 ਪਹੁੰਚ ਚੁੱਕੇ ਆ, ਲੇਕਿਨ ਸ਼ਾਮ ਤੱਕ ਇਹ ਵੀ 125 ਤੋਂ ਉੱਪਰ ਜਾਏਗਾ।
ਲੱਗਦਾ
ਸਰ, ਜਦੋਂ ਕੋਈ ਮਰੀਜ਼, ਕੋਈ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਹੈ, ਉਹ ਜ਼ਿਆਦਾਤਰ ਜਿਹੜਾ ਗਰੀਬ ਬੰਦਾ ਹੈਗਾ, ਉਹ ਸਰਕਾਰੀ ਹਸਪੀਟਲ ਵੱਲ ਭੱਜਦਾ, ਕਿਉਂਕਿ ਪ੍ਰਾਈਵੇਟ ਹਸਪੀਟਲ ਵਿੱਚ ਇਹ ਦੇਖਿਆ ਜਾਂਦਾ ਕਿ OPD ਦੇ ਖਰਚੇ ਜਾਂ ਬੈੱਡ ਦੇ ਖਰਚੇ ਜਾਂ ਹੋਰ ਖਰਚੇ, ਡਾਕਟਰ ਦੇ ਵਿਜ਼ਿਟ ਦੇ ਖਰਚੇ, ਤਾਂ ਉਹ ਬਹੁਤ ਜ਼ਿਆਦਾ ਓਵਰ ਹੁੰਦਾ, ਜਿਸ ਕਰਕੇ ਬੰਦਾ ਪ੍ਰਾਈਵੇਟ ਹਸਪੀਟਲ ਨੂੰ ਕੀ ਲੱਗਦਾ ਨਹੀਂ ਪ੍ਰਾਈਵੇਟ ਹਸਪੀਟਲ ਨੂੰ ਕੋਈ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਬਿਮਾਰ ਤਾਂ ਸਭ ਨੇ ਹੀ ਹੋਣਾ ਹੈਗਾ, ਚਾਹੇ ਉਹ ਪਰਮਾਤਮਾ ਦੇ ਆਸਰੇ, ਚਾਹੇ ਕੋਈ ਵੀ ਚੀਜ਼ ਹੈ, ਤਾਂ ਇਸ ਤਰ੍ਹਾਂ ਦੇ ਕੁਝ ਕੀਤਾ ਜਾਵੇ ਕਿ ਉਹਨਾਂ ਲੋਕਾਂ ਤੱਕ ਵੀ ਸਿਹਤ ਸੇਵਾਵਾਂ ਪਹੁੰਚਾਈਆਂ ਜਾਣ?
ਜੀ। ਬਿਲਕੁਲ, ਤੁਹਾਡੀ ਸੁਜੈਸ਼ਨ ਇਹ ਠੀਕ ਹੈ, ਲੇਕਿਨ ਤੁਸੀਂ ਦੇਖਿਆ ਹੋਵੇਗਾ ਜਿਹੜਾ ਇਨ patiala park hospital patiala ਦੇ ਵਿੱਚ ਸਭ ਤੋਂ ਸਸਤੀ OPD park hospital ਦੇ ਵਿੱਚ ਹੈਗੀ ਹੈ ਔਰ ਬਿਲਕੁਲ ਖਿਆਲ ਰੱਖਿਆ ਜਾਂਦਾ। ਅਸੀਂ ਕੋਸ਼ਿਸ਼ ਹੀ ਇਹਨਾਂ ਦੇ ਓਨਰਸ ਦੀ ਹੈਗੀ ਆ, ਉਹ ਮੈਕਸਿਮਮ ਜਿਹੜੀ ਹੈਗੀ ਆ ਦਿੱਤੀ ਜਾਵੇ facility, medical facility to the poor patients, ਔਰ ਇਹਦਾ ਬਿਲਕੁਲ ਖਿਆਲ ਰੱਖਿਆ ਜਾਂਦਾ।
ਠੀਕ ਹੈ ਭਾਈ ਸਾਹਿਬ, ਕੀ ਨਾਮ ਹੈ?
ਕੀ ਨਾਮ ਹੈ ਡਾਕਟਰ?
Doctor Praveen Puri, orthopaedic consultant, Park hospital Patiala.
doctor ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਕਿਹੜੇ ਕਿਹੜੇ ਮਰੀਜ਼ਾਂ ਨੂੰ ਚੈੱਕ
ਇਸ 'ਚ ਸਾਡੇ ਕੋਲ ਆਰਥੋਪੈਡਿਸ਼ਨ, ਮੈਡੀਸਨ, ਆਈ, ਗਾਇਨੀ, ਇਹ ਚਾਰ ਸਪੈਸ਼ਲਟੀਜ਼ ਸਾਡੇ ਕੋਲ ਹੈ ਤੇ ਇਹੀ ਮੈਕਸਿਮਮ ਹੁੰਦੀ ਹੈ। ਪੇਸ਼ੈਂਟ ਜਨਰਲੀ 90% ਇਹਨਾਂ ਦੇ ਹੁੰਦੇ ਆ। ਸਾਰੇ ਇਸ 'ਚ ਕਵਰ ਹੋਏ ਨੇ, ਮੈਡੀਸਨ 'ਚ, ਆਰਥੋ 'ਚ ਹੋਏ ਨੇ ਤੇ ਗਾਇਨੀ 'ਚ ਹੋਏ ਨੇ ਤੇ ਸਕਿਨ ਉਹਦੇ ਕਿਆ ਕਹਿੰਦੇ ਦੂਜੇ ਆਈ 'ਚ।
ਸਰ, ਕੀ ਲੱਗਦਾ ਹੈਗਾ ਅੱਜ ਕੱਲ੍ਹ ਲੋਕ ਬਿਮਾਰ ਕਿਉਂ ਜ਼ਿਆਦਾ ਹੋ ਰਹੇ ਨੇ? ਕਿ ਖਾਣ ਪਾਣ ਠੀਕ ਨਹੀਂ ਹੈ ਜਾਂ ਕੋਈ ਦਿਮਾਗੀ ਪਰੇਸ਼ਾਨੀ ਹੁੰਦੀ ਹੈ?
ਦੇਖੋ, ਕੁਝ ਤਾਂ ਏਜ ਨਾਲ ਪ੍ਰੋਬਲਮ ਆਉਂਦੀ ਹੁੰਦੀ ਹੈ।
ਜੀ।
ਏਜ ਨਾਲ ਜਿਵੇਂ ਸਾਡੀ ਹੱਡੀਆਂ ਦੀ ਪ੍ਰੋਬਲਮ ਹੈ, ਏਜ ਨਾਲ ਆਣੀ ਆਣੀ ਹੈ। ਕੋਈ ਦੇ ਗੋਡੇ ਹੈ, ਕਿਸੇ ਦੇ ਪਿੱਠ ਹੈ, ਕਿਸੇ ਦੇ ਗਰਦਨ ਹੈ, ਏਜ ਨਾਲ ਫੈਕਟਰ, ਏਜ ਫੈਕਟਰ ਹੈਗਾ। ਇੱਕ ਹੈ ਆਪਣਾ ਖਾਣ ਪੀਣ ਵੀ, ਤੁਹਾਨੂੰ ਪਤਾ ਅੱਜ ਕੱਲ੍ਹ ਸਾਰਾ ਮਿਕਸਡ ਹੈ, ਇੰਨਾ ਵਧੀਆ ਨਹੀਂ ਜੋ ਪਹਿਲਾਂ ਹੁੰਦਾ ਸੀ ਅੱਜ ਤੋਂ ਕੁਝ ਸਾਲ ਪਹਿਲਾਂ। ਹੁਣ ਥੋੜ੍ਹਾ ਜਿਹਾ ਕਮਰਸ਼ੀਅਲ ਹੋ ਗਏ ਸਭ, ਤਾਂ ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ।
ਖਾਣ ਪੀਣ ਕਰਕੇ, ਪੁਰਾਣੇ ਬਜ਼ੁਰਗਾਂ ਦੀ ਗੱਲ ਕਰੀਏ, ਇੰਨੀ ਉਮਰ 100 100 ਸਾਲ ਤੋਂ ਉੱਪਰ ਜ਼ਿਆਦਾ ਹੁੰਦੇ ਸੀ, ਖਾਣ ਪਾਣ ਚੱਲ ਵਧੀਆ ਸੀਗਾ।
ਹਾਂ, ਨਹੀਂ, ਉਮਰ ਨਾਲ ਤਾਂ ਤੁਸੀਂ ਇਹ ਫੈਕਟਰ ਹੈਗਾ ਇੱਕ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਵੀ ਉਹ ਖਾਣ ਪਾਣ ਠੀਕ ਸੀਗਾ। ਪਹਿਲਾਂ ਆਪਣੇ ਕੋਲ ਸੋਰਸਿਸ ਨਹੀਂ ਸੀਗੇ ਘੁੰਮਣ ਫਿਰਨ ਦੇ, ਪੈਦਲ ਹੀ ਚੱਲਣਾ ਪੈਂਦਾ ਸੀ, ਠੀਕ ਹੈ ਨਾ?
ਜੀ।
ਹੁਣ ਤਾਂ ਆਪਾਂ ਮੇਰੇ ਖਿਆਲ 'ਚ ਕੋਈ ਸ਼ਾਇਦ ਜਾਂਦਾ ਦੇਖਿਆ ਹੋਵੇਗਾ ਜਿਹੜਾ ਪੈਦਲ ਸੈਰ ਕੋਈ ਸਵੇਰੇ ਕਰਦਾ ਹੋਊਗਾ। There is a difference. ਜੇ ਆਪਾਂ ਆਪਣੀ ਫਿਜ਼ੀਕਲ ਐਕਟੀਵਿਟੀ ਰੱਖਦੇ ਹਾਂ ਤਾਂ ਆਪਾਂ ਤਕਰੀਬਨ ਫਿਟ ਰਹਿੰਦੇ ਹਾਂ।
ਮਤਲਬ ਜ਼ਿਆਦਾਤਰ ਫਿਜ਼ੀਕਲ ਐਕਟੀਵਿਟੀ ਤੇ ਡਿਪੈਂਡ ਕਰਦਾ ਹੈ।
ਫਿਜ਼ੀਕਲ ਐਕਟੀਵਿਟੀ ਬਿਲਕੁਲ ਬਹੁਤ ਅੱਛੀ ਗੱਲ ਹੁੰਦੀ ਹੈ ਜੇ ਆਪਾਂ ਸੈਰ ਕਰੀਏ, ਵਾਕ ਕਰੀਏ। ਯੰਗ ਲੋਕ ਰਨਿੰਗ ਵੀ ਕਰਦੇ ਹੈ ਤੇ ਉਸ ਨਾਲ ਥੋੜ੍ਹਾ ਪੇਸ਼ੈਂਟ ਫਿਟ, ਬੰਦਾ ਫਿਟ ਰਹਿੰਦਾ, that is good.
ਕਿੰਨੇ ਦਿਨ ਸਾਰੇ ਕੈਂਪ ਜਿਹੜਾ, ਤੇ ਇਹਦੇ ਵਿੱਚ ਮੈਡੀਸਿਨ ਵਗੈਰਾ ਕਿਵੇਂ ਦਿੱਤੀ?
ਇਹ ਤਾਂ ਅੱਜ ਹੀ ਚੱਲਣਾ ਬਸ। ਮੈਡੀਸਨ ਅਸੀਂ 3 ਦਿਨ ਦੀ ਫ੍ਰੀ ਦੇ ਰਹੇ ਹਾਂ। ਉਹ ਸਾਡੇ ਚੇਅਰਮੈਨ ਸਾਹਿਬ ਵੱਲੋਂ ਹੁਕਮ ਆਏ ਹੋਏ ਹੈ, ਡਾਇਰੈਕਸ਼ਨਸ ਆਈਆਂ ਹੋਈਆਂ ਸੀ, ਉਹਦੇ ਮੁਤਾਬਿਕ ਕੰਮ ਕਰ ਰਹੇ ਹਾਂ।
ਠੀਕ।